ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਪਿੰਡ ਸੇਖਵਾਂ ਦੇ ਨਜ਼ਦੀਕ ਜਿਹੜਾ ਇੱਕ ਸ਼ਰੇਆਮ ਰੋਡ ਤੇ ਗੁੰਡਾਗਰਦੀ ਦਾ ਜਿਹੜਾ ਨਾਚ ਦੇਖਿਆ ਗਿਆ ਆ, ਸ਼ਰੇਆਮ ਅਰਜਨ ਟਰੈਕਟਰ ਜਿਹੜਾ ਆ ਖੋਹ ਕੇ ਲੈ ਜਾਂਦੇ ਨੇ। ਸੋ ਸਾਡੇ ਨਾਲ ਭਾਈ ਸਾਹਿਬ ਹੁਣੀ ਮੌਜੂਦ ਨੇ, ਸੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਮੇਜਰ ਸਿੰਘ ਆ, ਪਿੰਡ ਲੋਧੀਪੁਰ ਜੀ।
ਜਿਹੜਾ ਤੁਹਾਡਾ ਟਰੈਕਟਰ ਖੋਹ ਕੇ ਕੋਈ ਜਿਹੜੇ ਲੈ ਗਏ ਸੀਗੇ, ਉਹ ਕੌਣ ਲੋਕ ਸੀਗੇ ਜਾਂ ਕਿਸ ਤਰੀਕੇ ਨਾਲ ਜਿਹੜਾ ਕਿੱਥੋਂ ਟਰੈਕਟਰ ਜਿਹੜਾ ਖੋਇਆ ਗਿਆ ਹੈ?
ਵੇਖੋ ਜੀ, ਇਹ ਮੇਰੇ ਸਾਲਾ ਸਾਹਿਬ ਨੇ ਮੈਨੂੰ ਕੀਤਾ ਹੈਗਾ ਫੋਨ ਵੀ ਭਾਜੀ ਟਰੈਕਟਰ ਭੇਜਿਓ, ਮੈਂ ਪੈਲੀ ਵਾਹੁਣੀ ਹੋਊ ਜਾਂ ਉਹਨਾਂ ਨੇ ਹਨਾ ਉਹਦੇ ਰਿਸ਼ਤੇਦਾਰ ਕੋਈ ਆਏ ਸੀਗੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਟਰੈਕਟਰ ਮੇਰਾ ਟਾਈਮ ਹੀ ਟਰੈਕਟਰ ਆਣ ਕੇ ਲੈ ਜਾਓ।
ਬਿਲ-
ਉਹ ਉਹਨਾਂ ਨੇ ਆਪਣੇ ਰਿਸ਼ਤੇਦਾਰ ਭੇਜੇ ਤੇ ਉਹ ਮੇਰੇ ਕੋਲ ਟਰੈਕਟਰ ਲੈ ਕੇ ਪਿੰਡੋਂ ਆਣ ਕੇ।
ਠੀਕ ਹੈ। ਠੀਕ ਹੈ।
ਪਿੰਡ ਤੋਂ ਬਾਅਦ ਮੁੜ ਕੇ ਮੈਨੂੰ ਕੁਝ ਟਾਈਮ ਬਾਅਦ ਪਤਾ ਲੱਗਾ ਵੀ ਉੱਥੇ ਉਹਨਾਂ ਨੇ, ਮੈਂ ਵੀਡੀਓ ਵੀ ਕੁਝ ਵੇਖੀ ਤੇ ਉਹਨਾਂ ਕਿਹਾ ਵੀ ਟਰੈਕਟਰ ਇੱਥੋਂ ਸਾਡਾ ਅਸੀਂ ਆਪਣਾ ਕੰਮ ਕਰਕੇ ਤੇ ਭੇਜਤਾ ਸੀ ਰਾਹ 'ਚ ਟਰੈਕਟਰ ਉਹਨਾਂ ਨੇ ਲਿਆ ਖੋਹ, ਲੁੱਟਮਾਰ ਕੀਤੀ ਮਤਲਬ।
ਹੂੰ
ਤੇ ਉਹ ਜਦੋਂ ਲੁੱਟਮਾਰ ਦਾ ਮੈਂ ਨਾਂ ਸੁਣਿਆ ਤੇ ਮੈਂ ਉੱਥੋਂ ਆਇਆ ਭੱਜਾ ਤੇ ਆ ਕੇ ਮੈਂ ਜਦੋਂ ਵੀਡੀਓ ਵੀਡੀਓ ਕਢਾਈਆਂ ਤੇ ਉਹ ਉਹਦੇ ਵਿੱਚ ਮਤਲਬ ਮੁੰਡੇ ਮੈਂ ਵੇਖੇ ਆ ਜਿਹੜੇ ਉਹ ਜਿਹੜਾ ਬਾਕੀ ਤੁਹਾਡੇ ਕੋਲ ਆ ਮੁੰਡਾ ਜਿਹਨੇ ਸਾਰਾ ਕੰਮ ਕੀਤਾ, ਤੁਸੀਂ ਉਹਦੇ ਉਹਦੇ ਕੋਲ ਪੁੱਛ ਕੇ ਉਹਨੂੰ ਉਹੀ ਦੱਸੂਗਾ ਤੁਹਾਨੂੰ ਸਾਰੀ ਗੱਲ।
ਹੂੰ ਜਿਹੜਾ ਮੌਕੇ ਤੇ ਜਿਹੜੇ ਬੰਦੇ ਨੇ ਜਿਹੜਾ ਟਰੈਕਟਰ ਨੂੰ ਗਾਂਹ ਡਿਲੀਵਰ ਕੀਤਾ, ਉਹ ਬੰਦਾ ਵੀ ਜਿਹੜਾ ਮੌਕੇ ਤੇ ਫੜ ਲਿਆ ਗਿਆ। ਸੀਸੀਟੀਵੀ ਫੁਟੇਜ ਦੇ ਨਾਲ ਜਿਹੜਾ ਆ ਉਹ ਇਹ ਬੰਦੇ ਦੀ ਜਿਹੜੀ ਭਾਲ ਕਰ ਦਿੱਤੀ ਗਈ ਆ। ਆ ਜਾ ਵੀ ਨੌਜਵਾਨਾਂ ਇੱਧਰ। ਕਿੰਨੇ ਟਰੈਕਟਰ ਜਿਹੜੇ ਪਹਿਲਾਂ ਤੋਂ ਚੋਰੀ ਕੀਤੇ ਕਿ ਜਾਂ ਕੀ ਸਿਸਟਮ ਜਿਹੜਾ ਹੁਣ ਜਿਹੜਾ ਇੱਥੋਂ ਤੱਕ ਦਾ ਬਣਿਆ ਜਿਹੜਾ?
ਨਹੀਂ ਸਰ, ਟਰੈਕਟਰ ਨਹੀਂ ਕੋਈ ਵੀ ਚੋਰੀ ਚਾਰੀ ਕੀਤੇ।
ਹੂੰ
ਤੇ ਉਹ ਮਤਲਬ ਅਗਲੇ ਮੁੰਡੇ ਜਿਨ੍ਹਾਂ ਦੇ ਖੋਇਆ ਸੀ ਟਰੈਕਟਰ ਤੇ ਉਹ ਲਿਆ ਕੇ ਤੇ ਮੇਰੀ ਮੋਟਰ ਤੇ ਲਾ ਗਏ ਆ।
ਹੂੰ ਅੱਛਾ।
ਤੇ ਉਹ ਮੈਨੂੰ ਗਾੜੀ ਮੇਰੇ ਯਾਰ ਦੋਸਤ ਸੀ ਤੇ ਉਹ ਗਾੜੀ ਮੈਨੂੰ ਆਂਦੇ ਆ ਕਿ ਸਾਡੇ ਰਿਸ਼ਤੇਦਾਰਾਂ ਕੋਲ ਗਾੜੀ ਟਰੈਕਟਰ ਛੱਡਿਆ।
ਹੂੰ
ਉਹਨਾਂ ਨੇ ਫਿਰ ਮੈਨੂੰ ਇਦਾਂ ਨੰਬਰ ਦਿੱਤਾ ਇਹਨਾਂ ਦਾ ਤੇ ਫਿਰ ਇਹਨਾਂ ਨਾਲ ਗੱਲਬਾਤ ਕਰਕੇ ਤੇ ਮੈਂ ਇਹਨਾਂ ਦੇ ਘਰ ਇੱਥੇ ਟਰੈਕਟਰ ਲਾਤਾ।
ਇਹ ਜਿਹੜਾ ਆ ਜਿਨ੍ਹਾਂ ਬੰਦਿਆਂ ਨੇ ਅ, ਟਰੈਕਟਰ ਖੋਇਆ ਆ, ਉਹਨਾਂ ਨੇ ਗਾਂਹ ਤੁਹਾਨੂੰ ਪੈਸੇ ਦੇ ਦਿੱਤੇ ਕਿ ਗਾਂਹ ਤੁਸੀਂ ਫਲਾਣੇ ਸਾਡੇ ਰਿਸ਼ਤੇਦਾਰਾਂ ਦੇ ਘਰ ਪਹੁੰਚਾਓ।
ਹਾਂਜੀ, ਹਜ਼ਾਰ ਰੁਪਇਆ ਦਿੱਤਾ, ਹਜ਼ਾਰ ਰੁਪਇਆ ਦਿੱਤਾ, ਕਹਿੰਦੇ ਕਿ ਮਤਲਬ ਗਾਂਹ ਸਾਡੇ ਘਰ ਪਹੁੰਚਾਓ।
ਕਿਹੜੇ ਬੰਦਿਆਂ ਨੇ ਜਿਹੜਾ ਟਰੈਕਟਰ ਖੋਇਆ ਸੀਗਾ?
ਇਹ ਜਸ਼ਨਪ੍ਰੀਤ, ਠੀਕ ਜੇ, ਤੇ ਤੇਜਵੀਰ, ਅਵਨੀਤ ਤੇ ਸਹਿਜਪ੍ਰੀਤ ਤੇ ਨਾਈ।
ਇਹ ਤੇਰੇ ਪਿੰਡ ਦੇ ਬੰਦੇ ਆ?
ਨਹੀਂ, ਇਹ ਸ਼ਹਿਰ ਦੇ ਬੰਦੇ ਤੇ ਕੁਝ ਇਹਨਾਂ ਦੇ ਪਿੰਡ ਦੇ ਆ ਸੇਖਵਾਂ ਦੇ ਤੀਹ ਪੱਤੀ ਦੇ।
ਠੀਕ ਹੈ। ਕੀ ਕੀ ਲੱਗਦਾ ਤੈਨੂੰ ਕਿ ਜਿਹੜਾ ਤੈਨੂੰ ਟਰੈਕਟਰਾਂ ਤੇ ਪੈਸੇ ਦੇ ਦਿੱਤੇ, ਗਾਂਹ ਪਹਿਲਾਂ ਵੀ ਕਦੀ ਕੋਈ ਇਹੋ ਜਿਹਾ ਕੰਮ ਕੀਤਾ?
ਨਹੀਂ ਨਹੀਂ ਸਰ, ਉਹਦੇ ਯਾਰ ਦੋਸਤ ਸੀ ਤੇ ਉਹਦੇ ਕਰਕੇ ਉਹਨਾਂ ਕਹਿੰਦੇ ਛੱਡ ਆਓ। ਤੇ ਉਹ ਮੈਂ ਤੇ ਚਲੋ ਮੈਂ ਯਾਰੀ ਦੋਸਤੀ ਚਲੋ ਛੱਡ, ਕਹਿੰਦੇ ਕਿ ਸਾਡਾ ਟਰੈਕਟਰ ਆ, ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਖੋਹ ਕੇ ਲਿਆਂਦਾ ਆ।
ਕਿੰਨੀ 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 ਰਕਮ ਮਿਲੀ ਤੁਹਾਨੂੰ ਇੱਥੇ ਤੱਕ ਇੱਥੋਂ ਤੱਕ ਪਹੁੰਚਾਉਣ ਦਾ?
ਹਜ਼ਾਰ ਰੁਪਇਆ ਦਿੱਤਾ ਸਰ ਮੈਨੂੰ। ਹਾਂਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਸੀ?
ਇਹ ਸਹੀ ਸਹੀ ਗੱਲ ਦੱਸ, ਤੈਨੂੰ ਉਹਨਾਂ ਜਦੋਂ ਫੋਨ ਕੀਤਾ ਵਾ ਤੇ ਤੈਨੂੰ ਕੀ ਕਿਹਾ ਉਹਨਾਂ ਨੇ? ਖੋਹ ਕੇ ਲਿਆਂਦਾ ਕਿ ਜਾਂ ਸਾਡਾ ਟਰੈਕਟਰ ਫਿਰ ਇੱਥੇ ਕਦ ਲਈ ਪਹੁੰਚਾਉਣਾ ਸੀ ਉਹਨਾਂ ਨੇ?
ਹਾਂਜੀ ਸਰ, ਮੈਨੂੰ ਨਹੀਂ ਪਤਾ, ਉਹ ਲਿਆਂਦਾ ਤੇ ਉਹਨਾਂ ਚੋਰੀ ਕਰਕੇ ਸੀਗਾ ਹਨਾ, ਥੋੜਾ ਲਿਆਂਦਾ ਉਹਨਾਂ ਚੋਰੀ ਕਰਕੇ ਸੀਗਾ।
ਥੋੜਾ ਫੇਸ ਘੁਮਾ ਲਓ। ਹਾਂਜੀ।
ਮੈਨੂੰ ਉਹਨਾਂ ਨੇ ਬਿਆਨ ਇਹ ਦੇਤਾ ਕਿ ਮਤਲਬ ਅਸੀਂ ਅਹ, ਟਰੈਕਟਰ ਸਾਡਾ ਆ।
ਇਹ ਸਾਡਾ ਟਰੈਕਟਰ, ਠੀਕ ਹੈ।
ਹਾਂਜੀ, ਤੇ ਮੈਂ ਇਸੇ ਭੁਲੇਖੇ 'ਚ ਰਿਹਾ ਤੇ ਉਹ ਗਾੜੀ ਕਹਿੰਦੇ ਸਾਡੇ ਰਿਸ਼ਤੇਦਾਰਾਂ ਕੋਲ ਪਹੁੰਚਾ ਆ।
ਤੇ ਫਿਰ ਇਹਨਾਂ ਨਾਲ ਗੱਲ ਕੀਤੀ ਉਹਨਾਂ ਨੇ?
ਹਾਂਜੀ।
ਅੱਛਾ, ਇਹਨਾਂ ਨਾਲ ਫੋਨ ਤੇ ਗੱਲਬਾਤ ਕਰਕੇ ਰਾਬਤਾ ਕਾਇਮ ਕਰ ਲਿਆ, ਉਸ ਤੋਂ ਬਾਅਦ ਆ ਤੇਰੀ ਗੱਲ ਕਰਵਾਤੀ ਤੇ ਫਿਰ ਤੂੰ ਜਿਹੜਾ ਆ
ਕੀ ਗੱਲ ਕੀਤੀ? ਤੁਸੀਂ ਵੀ ਦੱਸ ਦਿਓ ਆਪਣਾ।
ਟਰੈਕਟਰ ਇੱਥੇ ਪਹੁੰਚਾ ਤਾ।
ਪਿੰਡ ਇੱਥੋਂ ਤੱਕ ਪਹੁੰਚ ਚੁੱਕਾ ਹੈ।
ਹਾਂਜੀ।
ਠੀਕ ਹੈ। ਸੋ ਟਰੈਕਟਰ ਜਿਹੜਾ ਸੀਗਾ ਪਿੰਡ ਔਲਖਾਂ ਦੇ ਵਿੱਚ ਸਰਦਾਰ ਸਾਹਿਬ ਉਹਨਾਂ ਦੇ ਘਰ ਜਿਹੜਾ ਹੈ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਲਵਾਇਆ ਗਿਆ। ਸੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਜਦੋਂ ਟਰੈਕਟਰ ਲਾਉਣ ਵਾਸਤੇ ਤੁਹਾਡੇ ਘਰ ਆਏ ਤਾਂ ਤੁਹਾਨੂੰ ਕੀ ਕਿਹਾ ਗਿਆ ਕਿ ਜਿਹੜਾ ਟਰੈਕਟਰ ਹੈ ਕਿਸ ਤਰੀਕੇ ਨਾਲ ਲਿਆਂਦਾ ਆ?
ਸਾਨੂੰ ਉਹਨਾਂ ਕਿਹਾ ਵੀ ਰਾਤ ਦੀ ਰਾਤ ਟਰੈਕਟਰ ਇੱਥੇ ਲਾਉਣਾ ਵਾ।
ਅੱਛਾ ਜੀ।
ਸਾਨੂੰ ਪਹਿਲਾਂ ਕੋਈ ਨਹੀਂ ਦੱਸਿਆ ਵੀ ਲੜਾਈ ਝਗੜਾ ਹੋਇਆ।
ਹੂੰ।
ਬਾਅਦ ਚ ਅਹ, ਫੋਨ ਤੇ ਸਾਨੂੰ ਦੱਸਿਆ। ਅੱਜ ਮੈਂ ਕਿਹਾ ਤੀਜਾ ਦਿਨ ਟਰੈਕਟਰ ਤੇ ਕਹਿੰਦਾ ਦਿਨ ਤੀਜਾ ਦਿਨ ਵਾ,
ਤੀਜਾ ਦਿਨ ਵੀ ਇੱਕ ਰਾਤ
ਅੱਛਾ।
ਇੱਕ ਰਾਤ ਵਾਸਤੇ ਟਰੈਕਟਰ ਇੱਥੇ ਲਾਉਣਾ।
ਟਰੈਕਟਰ ਲਾ।
ਜਦੋਂ ਭਾਈ ਸਾਹਿਬ ਹੋਣਾ ਨੇ ਕੈਮਰਿਆਂ ਵਿੱਚੋਂ ਦੀ ਕੱਢਦੇ ਕਢਾਉਂਦੇ ਤੁਹਾਡੇ ਤੱਕ ਅਪਰੋਚ ਕੀਤੀ ਆ,
ਹਾਂਜੀ।
ਹੂੰ।
ਤੇ ਉਦੋਂ ਦਾ ਮੌਕੇ ਦਾ ਸੀਨ ਕੀ ਸੀਗਾ ਜਦੋਂ ਭਾਜੀ ਹੁਣੀ ਆਣ ਕੇ ਤੁਹਾਡੇ ਕੋਲ ਮਿਲੇ ਆ ਤੁਹਾਨੂੰ?
ਮੌਕੇ ਦਾ ਸੀਨ ਇਹ ਆ ਵੀ ਬੂਹਾ ਉਹਨਾਂ ਨੇ ਆਖਿਆ ਬੂਹਾ ਖੋਲੋ, ਅਸੀਂ ਬੂਹਾ ਖੋਲਤਾ ਵਾ।
ਹਾਂਜੀ। ਹੂੰ।
ਆਂਦੇ ਇੱਥੇ ਟਰੈਕਟਰ ਡੱਕਿਆ, ਅਸੀਂ ਆਖਿਆ ਹਾਂ ਡੱਕਿਆ।
ਹੂੰ।
ਇਹ ਕੌਣ ਲਾ ਕੇ ਗਿਆ? ਮੈਂ ਆਖਿਆ ਹਾਂ ਮੁੰਡਾ ਲਾ ਕੇ ਗਿਆ।
ਠੀਕ ਹੈ। ਇਹ ਮੁੰਡਾ ਵੀ ਤੁਹਾਡੇ ਪਿੰਡ ਦਾ?
ਨਾ,
ਅੱਛਾ
ਨਹੀਂ, ਇਹ
ਇਹੋ ਲਾਉਣ ਆਏ, ਸਾਨੂੰ ਨਹੀਂ
ਅੱਛਾ, ਇਹ ਫੜ
ਇਹੋ ਲਾਉਣਾ।
ਪਤਾ।
ਕੇ ਲੈ ਕੇ ਆਏ ਜਿਹੜਾ
ਹਾਂ,
ਹਾਂਜੀ ਹਾਂਜੀ,
ਜਿਹੜਾ ਭਾਜੀ ਹੁਣੀ ਪਿੱਛੋਂ ਫੜ ਕੇ ਲੈ ਕੇ ਆਏ ਮੁੰਡੇ ਨੂੰ।
ਸਾਨੂੰ ਨਹੀਂ ਪਤਾ ਇਹ ਕੌਣ। ਹਾਂਜੀ, ਪੁੱਛ
ਨਹੀਂ, ਤੁਹਾਨੂੰ ਫੋਨ ਜਿਹੜਾ ਕੀਤਾ ਉਹ ਦੱਸੋ ਨਾ, ਕਿਹਨੇ ਫੋਨ ਕੀਤਾ,
ਠੀਕ ਹੈ, ਠੀਕ ਹੈ।
ਲਓ ਬਾਕੀ ਹੋਰ।
ਜਿਹੜਾ ਤੁਹਾਡੇ ਨਾਲ ਫੋਨ ਤੇ ਗੱਲਬਾਤ ਹੋਈ ਉਹਨਾਂ ਤੁਹਾਡੇ ਰਿਸ਼ਤੇਦਾਰਾਂ ਦੀ, ਤੁਹਾਨੂੰ ਕੀ ਕਿਹਾ ਗਿਆ ਉਹਦੇ ਮੌਕੇ ਤੇ?
ਨਾਂ ਲਓ ਉਹਦਾ।
ਉਹਨਾਂ ਨੇ ਇਹੋ ਆਖਿਆ ਵੀ ਰਾਤ ਦੀ ਰਾਤ ਟਰੈਕਟਰ ਸਵੇਰੇ ਟਰੈਕਟਰ ਲੈ ਜਾਣਾ।
ਰਾਤ ਦੀ ਰਾਤ ਅਸੀਂ ਲੈ ਜਾਂਦੇ।
ਠੀਕ ਹੈ।
ਹਾਂ,
ਹਾਂਜੀ। ਮੁੜ ਕੇ ਅਸੀਂ ਵੀ ਇਹਨਾਂ ਨੂੰ ਕਹਿੰਦੇ ਰਹੇ ਵੀ ਟਰੈਕਟਰ ਜਿਹੜਾ ਨਹੀਂ ਪਤਾ, ਆਪਣਾ ਟਰੈਕਟਰ ਲੈ ਜਾਓ।
ਆਪਣਾ ਟਰੈਕਟਰ ਲੈ ਜਾਓ, ਸਾਨੂੰ ਨਹੀਂ ਪਤਾ ਇਹ ਟਰੈਕਟਰ ਕਿੱਦਾਂ ਦਾ ਆਇਆ।
ਕਿੱਦਾਂ ਆਇਆ ਕਿੱਦਾਂ ਨਹੀਂ ਨਹੀਂ
ਹੁਣ ਆਏ ਨਹੀਂ ਲੈਣ ਵਾਸਤੇ?
ਨਹੀਂ ਆਏ, ਨਹੀਂ ਆਏ।
ਆਏ। ਅਸੀਂ ਫੋਨ ਉਹਨਾਂ ਕਰਨ ਦੇ।
ਤੁਸੀਂ ਫੋਨ ਕਰਨਾ ਹੈਗਾ ਲੈ ਵੀ ਆਪਣਾ ਟਰੈਕਟਰ ਲੈ ਕੇ ਜਾਓ।
ਹਾਂ, ਕੀਤਾ ਕੀਤਾ ਕੀਤਾ।
ਹਾਂਜੀ ਹਾਂਜੀ, ਕੀਤਾ।
ਠੀਕ ਹੈ।
ਹਾਂਜੀ।
ਹਾਂ।
ਸੋ ਸਾਡੇ ਨਾਲ ਔਲਖ ਤੋਂ ਜਿਹੜੇ ਆ ਲੋਕ ਇਨਸਾਫ ਮੋਰਚਾ ਪੰਜਾਬ ਦੇ ਪ੍ਰਧਾਨ ਸੋਨੂ ਔਲਖ ਮੌਜੂਦ ਨੇ। ਔਲਖ ਸਾਹਿਬ, ਕੀ ਘਟਨਾ ਲੱਗਦੀ ਤੁਹਾਨੂੰ ਕਿ ਇੱਕ ਥਾਂ ਤੋਂ ਟਰੈਕਟਰ ਖੋਹਿਆ ਜਾਂਦਾ ਆ, ਕਿਸੇ ਦੀ ਮੋਟਰ ਤੇ ਪਹੁੰਚਾਇਆ ਜਾਂਦਾ, ਮੋਟਰ ਤੋਂ ਬਾਅਦ ਉਸ ਨੂੰ ਰੁਪਈਆ ਹਜ਼ਾਰ ਦਿੱਤਾ ਜਾਂਦਾ ਆ ਕਿ ਸਾਡੇ ਰਿਸ਼ਤੇਦਾਰਾਂ ਦੇ ਪਹੁੰਚਾ ਦਿਓ?
ਸਰਕਾਰ ਬਾਰੇ ਨਾ ਕਹੋ।
ਇਹ ਜੀ ਜਿਹੜੇ ਅਹ, ਸਰਦਾਰ ਮੇਜਰ ਸਿੰਘ ਆ ਜੀ ਲੋਧੀਪੁਰ ਤੋਂ, ਇਹ ਮੇਰੇ ਰਿਸ਼ਤੇਦਾਰ ਆ ਤੇ ਇਹਨਾਂ ਦਾ ਟਰੈਕਟਰ ਸੀਗਾ ਜਿਹੜਾ ਤਤਲੇ ਪਿੰਡ ਤੋਂ ਖੋਹਿਆ ਗਿਆ ਹੈ।
ਹੂੰ। ਹੂੰ।
ਤੁਹਾਨੂੰ ਅੱਗੇ ਉਹ ਮੁੰਡੇ ਨੇ ਸਾਰੀ ਗੱਲ ਦੱਸ ਦਿੱਤੀ ਆ ਵੀ ਇਹ ਅਹ, ਇਹਨਾਂ ਦੇ ਕਹਿਣ ਤੇ ਟਰੈਕਟਰ ਲਾਇਆ। ਅਸਲ ਵਿੱਚ ਇਹ ਭਾਊ ਹੁਣੀ ਵੀ ਪਿੰਡ ਵਿੱਚ ਇੱਕ ਸ਼ਰੀਫ ਔਰ ਵਧੀਆ ਇਨਸਾਨ ਨੇ। ਵੇਖੋ, ਕੋਈ ਵੀ ਜਦੋਂ ਕੋਈ ਮੰਨ ਲਓ ਮੈਂ ਹੀ ਮੇਰਾ ਕੋਈ ਰਿਸ਼ਤੇਦਾਰ ਆ, ਮੈਨੂੰ ਕੋਈ ਕਹਿ ਦੇਵੇ ਵੀ ਯਾਰ ਮੇਰਾ ਟਰੈਕਟਰ ਜਾਂ ਕੋਈ ਸਾਂਝ ਵਾਲਾ ਹੋਵੇ ਵੀ ਟਰੈਕਟਰ ਜਾਂ ਮੋਟਰਸਾਈਕਲ ਅੱਜ ਦੀ ਰਾਤ ਵਾਸਤੇ ਖੜਾ ਕਰ ਲਓ। ਇਹਨਾਂ ਨੂੰ ਅਸਲ ਵਿੱਚ ਕਿਸੇ ਗੱਲ ਦਾ ਪਤਾ ਨਹੀਂ ਸੀਗਾ ਵੀ ਇਹ ਕਿ ਇਹਨਾਂ ਦਾ ਕੋਈ ਝਗੜਾ ਹੋਇਆ ਵਾ। ਟਰੈਕਟਰ ਜ਼ਰੂਰ ਇਹਨਾਂ ਦੇ ਘਰ ਲੱਗਾ ਆ, ਤੁਸੀਂ ਸਾਹਮਣੇ ਵੇਖਿਆ ਆ, ਖੜਾ ਆ, ਤੇ ਇਹਦੇ ਵਿੱਚ ਮਤਲਬ ਇਹਨਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਇਹ ਕਿਸ ਮਨਸਾ ਦੇ ਨਾਲ ਟਰੈਕਟਰ ਜਿਹੜਾ ਵਾ ਇੱਥੇ ਲੈ ਕੇ ਆਂਦਾ ਗਿਆ।
ਹੂੰ। ਕੀ ਮੰਗ? ਥਾਣਾ ਮੁਖੀ ਐਸਐਚਓ ਸੇਖਵਾਂ ਦੇ ਨਾਲ ਗੱਲਬਾਤ ਕੀਤੀ ਗਈ ਆ, ਉਹਨਾਂ ਨੇ ਦੱਸਿਆ ਕਿ ਦੂਸਰੀ ਧਿਰ ਜਿਹੜੀ ਆ ਜ਼ੇਰੇ ਇਲਾਜ ਹਸਪੀਟਲ ਦੇ ਵਿੱਚ ਨੇ। ਸੋ ਉਹਨਾਂ ਦੇ ਬਿਆਨ ਲੈਣ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਕਰਦੇ ਹਾਂ ਗੱਲਬਾਤ ਐਸਐਚਓ ਸਾਹਿਬ ਦੇ ਨਾਲ ਅਤੇ ਦੂਸਰੀ ਧਿਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ, ਐਸਐਚਓ ਸਾਹਿਬ ਗੱਲ ਕਰ ਰਹੇ ਜੀ? ਸਰ, ਅਸੀਂ ਪਿੰਡ, ਮੈਂ ਸੁੱਖ ਨਾਨਵਾਲੀਆ ਗੱਲ ਕਰ ਰਿਹਾ, ਪ੍ਰੈਸ ਰਿਪੋਰਟਰ Punjab Di Awaz ਤੋਂ। ਅਸੀਂ ਪਿੰਡ ਔਲਖ 'ਚ ਖਲੋਤੇ ਇਸ ਟਾਈਮ, ਜਿਹੜਾ ਸੇਖਵਾਂ ਤੋਂ ਇੱਕ ਟਰੈਕਟਰ ਚੋਰੀ ਹੋਇਆ ਆ, ਉਹ ਟਰੈਕਟਰ ਜਿਹੜਾ ਇੱਥੇ ਲੋਕਾਂ ਨੇ ਜਿਹੜਾ ਲੱਭ ਲਿਆ ਆ ਪਿੰਡ ਔਲਖਾਂ ਦੇ ਵਿੱਚ।
ਤੇ ਉਹ ਕੰਪਲੇਂਟ ਕਰਤਾ ਖਿਲਾਫ ਜਿਹੜੀ ਅੱਜ ਦਿਨ ਤੱਕ ਜਿਹੜੀ ਕੰਪਲੇਂਟ ਹੋਈ ਹੈਗੀ ਆ, ਵਿਰੋਧੀ ਧਿਰ ਦੇ ਖਿਲਾਫ ਕੀ ਕਾਰਵਾਈ ਜਿਹੜੀ ਹੁਣ ਤੱਕ ਅਮਲ ਚ ਲਿਆਂਦੀ ਗਈ ਆ? ਨਹੀਂ, ਸੱਟਾਂ ਤੇ ਖੋਹਣ ਵਾਲਿਆਂ ਤੇ ਕਿੱਦਾਂ ਲੱਗੀਆਂ ਜੀ? ਟਰੈਕਟਰ ਤੇ ਖੋ ਟਰੈਕਟਰ ਦੇ ਰਸਤੇ 'ਚੋਂ ਖੋਇਆ ਗਿਆ ਜੀ।
ਮੌਕੇ ਤੇ ਮੈਂ।
ਤੁਹਾਨੂੰ ਕੋ ਤੁਹਾਡੇ ਕੋਲ ਕੰਪਲੇਂਟ ਨਹੀਂ ਆਈ ਇਸ ਸੰਬੰਧ 'ਚ ਕੋਈ? ਠੀਕ ਹੈ ਜੀ। ਹੈਲੋ,
ਹੈਲੋ।
ਹਾਂਜੀ, ਅਵਨੀਤ ਸਿੰਘ ਮੁਖਤਾਰ ਸਿੰਘ ਬੋਲਦੇ ਜੀ?
ਹਾਂਜੀ।
ਇਹ ਸਰ, ਸੁੱਖ ਨਾਨਵਾਲੀਆ ਗੱਲ ਕਰ ਰਿਹਾ, ਪ੍ਰੈਸ ਰਿਪੋਰਟਰ Punjab Di Awaz ਤੋਂ।
ਹਾਂਜੀ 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 ਸਰ।
ਇਹ ਸਰ, ਮੇਜਰ ਸਿੰਘ ਹੋਣਾ ਨੇ ਤੁਹਾਡੇ ਤੇ ਇੱਕ ਆਰੋਪ ਲਗਾਏ ਕਿ ਸਾਡਾ ਟਰੈਕਟਰ ਜਿਹੜਾ ਦਿਨੇ ਦੁਪਹਿਰੇ ਜਿਹੜਾ ਲੁੱਟ ਖੋਹ ਕੀਤੀ ਆ, ਮੁੰਡੇ ਮੰਗਾ ਕੇ ਬਦਮਾਸ਼ੀ ਕੀਤੀ ਆ, ਜਾਂ ਮਤਲਬ ਦਾਤਰ ਦੂਤਰ ਫੜੇ ਆ ਵਿੱਚ ਮੁੰਡਿਆਂ ਨੇ, ਕਈ ਵੀਡੀਓਜ਼ ਦੇ ਵਿੱਚ ਦਿਖਾ ਰਹੇ ਨੇ ਉਹ, ਉਸ ਦੇ ਬਾਰੇ ਆਪਣਾ ਕੀ ਸਪਸ਼ਟੀਕਰਨ ਹੈਗਾ ਜੀ?
ਸਰ ਜੀ, ਇਹ ਸਾਡਾ ਚੱਲਦਾ ਪੈਲੀ ਦਾ ਝਗੜਾ।
ਅੱਛਾ।
ਸਾਡਾ ਕੋਰਟ ਕੇਸ ਸਰ ਚੱਲਣ ਡਿਆ, ਕੋਰਟ ਨੇ ਡੇਟ ਵੀ ਦਿੱਤੀ ਕਿਸੇ ਨੂੰ।
ਅੱਛਾ ਜੀ।
ਕੋਰਟ ਦੀ ਅਹ, ਜਿਹੜੀ ਡੇਟ ਆ ਇਹ ਪਈ ਆ ਅਠਾਈ ਦਸ।
ਹਾਂਜੀ।
ਠੀਕ ਹੈ ਜੀ। ਤੇ ਅਠਾਈ ਦਸ ਤੋਂ ਪਹਿਲਾਂ ਇਹ ਟਰੈ- ਲੈ ਕੇ ਆਪਣੇ ਟਰੈਕਟਰ ਲੈ ਕੇ ਪੰਜੀ ਤੀਹ ਬੰਦੇ ਲੈ ਕੇ ਹਥਿਆਰ ਲਾ ਕੇ ਆ ਕੇ ਪੈਲੀ ਦਾ ਕਬਜ਼ਾ ਲੈਣਾ।
ਠੀਕ ਹੈ ਜੀ।
ਉੱਥੇ ਨਾਲ ਹੀ ਪੁਲਿਸ ਲੈ ਗਏ, ਪੁਲਿਸ ਲੈ ਗਈ ਮੈਨੂੰ ਚੁੱਕ ਕੇ ਥਾਣੇ, ਤੇ ਇਹ ਮੇਰੇ ਬੇਟੇ ਸੀ ਤੇ ਨਾਲ ਦੀ ਸੀ, ਇਹਨਾਂ ਨੂੰ ਪੈ ਗਏ, ਨਾਲੇ ਮੇਰੇ ਵਲੇ ਤੋੜ ਕੇ ਆਏ, ਪੈਲੀ ਦਾ ਘਰ ਦਾ ਮੌਕਾ ਵੇਖੋ, ਉਹ ਬਿਜਲੀ ਵਾਲੇ ਖੰਭੇ ਤੋੜ ਕੇ ਆਏ, ਨਾਲੇ ਉੱਥੇ ਉੱਥੇ ਟਰੈਕਟਰ ਛੱਡ ਕੇ ਭੱਜੇ, ਉਹ ਟਰੈਕਟਰ ਹੀ ਰੱਖਿਆ ਸੀ ਇਹ ਸ਼ਰਤ ਲਾ।
ਨਹੀਂ, ਜੋ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਟਰੈਕਟਰ ਰਸਤੇ ਤੇ ਜਾਂਦਾ ਇੱਕ।
ਜੇ ਵੀਡੀਓ ਦੇ ਵਿੱਚ ਜੇ ਵੀਡੀਓ ਦੇ ਵਿੱਚ ਮੇਰਾ ਕੋਈ ਬੇਟਾ ਹੋ ਜੇ ਤੇ ਮੈਂ ਜ਼ਿੰਮੇਵਾਰ ਹਾਂ।
ਨਹੀਂ, ਟਰੈਕਟਰ ਅਕਸਰ ਖੋਇਆ ਗਿਆ ਵਾ, ਟਰੈਕਟਰ ਬਰਾਮਦ ਵੀ ਹੋ ਗਿਆ ਆ।
ਨਹੀਂ ਨਹੀਂ, ਟਰੈਕਟਰ ਖੋਇਆ ਨਹੀਂ ਗਾ, ਟਰੈਕਟਰ ਪੈਲੀ ਦੇ ਵਿੱਚੋਂ ਇਹ ਪੈਲੀ 'ਚ ਛੱਡ ਕੇ ਭੱਜੇ ਟਰੈਕਟਰ। ਅਸੀਂ ਪੈਲੀ 'ਚ ਲ- ਕੀਤਾ ਸਾਈਡ ਤੇ, ਟਰੈਕਟਰ ਉਦਾਂ ਹੀ ਲਿਬੜਿਆ, ਟਰੈਕਟਰ ਪੈਲੀ 'ਚ ਛੱਡ ਕੇ ਭੱਜੇ। ਇਹ ਦੋ ਟਰੈਕਟਰ ਲੈ ਕੇ ਆਏ, ਪੰਜੀ ਬੰਦੇ ਨਾਲ ਹਥਿਆਰ ਲੈ ਕੇ ਆਏ।
ਠੀਕ ਹੈ। ਨਹੀਂ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਦਾਤਰਾਂ ਵਾਲੇ ਮੁੰਡੇ ਲਿਆਂਦੇ ਉਹ ਇਹਨਾਂ ਨੇ ਲਿਆਂਦੇ ਆ ਤੇ ਵਰਨਾ ਗੱਡੀ।
ਬਿਲਕੁਲ ਸਰ ਝੂਠ, ਇਹਨਾਂ ਕੋਲ ਹਥਿਆਰ ਹੀ, ਇਹਨਾਂ ਕੋਲ ਅਸਲਾ ਹੀ, ਇਹਨਾਂ ਕੋਲ ਕੁਰਬਾਨਾ, ਇਹਨਾਂ ਕੋਲ ਪੱਚੀ ਤੀਹ ਬੰਦੇ ਆਏ, ਮੁੰਡੇ ਆਏ, ਆ ਕੇ ਕਬਜ਼ਾ ਲੈਣ ਆਏ, ਪੈਲੀ ਵਾਹੁਣ ਆਏ, ਜਿਹੜਾ ਕੋਰਟ ਕੇਸ ਚੱਲਣ ਡਿਆ ਪੈਲੀ।
ਠੀਕ ਹੈ, ਪਰ ਟਰੈਕਟਰ ਤੇ ਤੁਹਾਡੇ ਰਿਸ਼ਤੇਦਾਰਾਂ ਦੇ ਘਰੋਂ ਲੱਭਿਆ ਜੀ ਔਲਖਬੇਰੀ ਤੋਂ।
ਜੀ ਜੀ ਟਰੈਕਟਰ ਅਸੀਂ ਇਹ ਟਰੈਕਟਰ ਛੱਡ ਕੇ ਦੋ ਟਰੈਕਟਰ ਲੈ ਕੇ, ਇੱਕ ਲੈ ਕੇ ਭੱਜ ਕੇ, ਇੱਕ ਪੈਲੀ 'ਚ ਰਹਿ ਗਿਆ, ਅਸੀਂ ਫੜ ਕੇ ਲਾ ਲਿਆ ਟਰੈਕਟਰ। ਟਰੈਕਟਰ ਦੇ ਅਸੀਂ ਜ਼ਿੰਮੇਵਾਰ ਹਾਂ ਜੀ।
ਠੀਕ ਹੈ।
ਹਾਂਜੀ ਹਾਂਜੀ ਸਰ।
ਇਹ ਮਸਲਾ ਕੀ ਹੈਗਾ ਅਸਲ 'ਚ?
ਮਸਲਾ ਭਰਾਵਾਂ ਭਰਾਵਾਂ ਦੀ ਪੈਲੀ ਦੀ, ਪੈਲੀ ਦਾ ਝਗੜਾ ਜੀ। ਇਹ ਪੈਲੀ ਦਾ ਕੋਰਟ ਕੇਸ ਚੱਲਣ ਡਿਆ, ਕੋਰਟ ਕੇਸ ਦੇ ਵਿੱਚ ਇਵੇਂ ਨਹੀਂ ਸਰ ਮੈਂ ਤੁਹਾਨੂੰ ਕਹਿ ਸਕਦਾ।
ਠੀਕ ਹੈ। ਠੀਕ ਹੈ।
ਪਿੰਡ ਨਾ ਜਾਊਗਾ ਨਾ ਕਿਤੇ ਘਰ ਨਾਲ ਮੈਂ ਚੱਕਾਂ।
ਆਹੋ, ਏਦਾਂ।